ਮੁਆਵਜ਼ਾ ਬਣਦਾ ਸੀ, ਇੱਕ ਕਰੋੜ ਦਾ ਮੁਆਵਜ਼ਾ ਸੀਗਾ ਉਹਨਾਂ ਦੇ ਸਿਸਟਰ ਨੂੰ ਜਿਹੜਾ ਦੇਣਾ ਸੀਗਾ, ਪਰ ਬਾਕੀ ਦੇ ਜਿਹੜੇ ਕਿਸਾਨ ਉਹ 'ਚ ਸ਼ਹੀਦ ਹੋਏ ਨੇ, ਚਾਹੇ ਉਹ ਹਾਰਟ ਅਟੈਕ ਨਾਲ ਹੋਏ ਜਾਂ ਕਿਵੇਂ ਵੀ ਹੋਏ, ਉਹਨਾਂ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਕਹਿੰਦੇ ਹੋਏ ਤਾਂ ਅੰਦੋਲਨ ਦੇ ਵਿੱਚ ਨੇ, ਨਾਲੇ ਉੱਥੇ ਜਿਹੜੇ ਗੋਲੇ ਡਿੱਗੇ ਨੇ, ਹੋਰ ਸਾਰੀਆਂ ਚੀਜ਼ਾਂ ਨੇ।
ਪੰਜਾਬ ਦੀ ਮਾਨ ਸਾਹਿਬ ਦੀ ਸਰਕਾਰ ਕਿਸਾਨ ਹਿਤੈਸ਼ੀ ਸਰਕਾਰ ਹੈ, ਕਿਸਾਨਾਂ ਦੇ ਪਿੱਠ ਪਿੱਛੇ ਖੜੀ ਹੈ। ਇਹ ਤਾਂ ਖਾਲੀ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਰੌਲਾ ਪਾਉਣ ਜੋਗੇ ਆ, ਕਦੀ ਕਿਸਾਨਾਂ ਦੀ ਪਿੱਠ ਤੇ ਜਾ ਕੇ ਖੜੇ ਆ?
ਬਜਟ ਸੈਸ਼ਨ ਕਿਵੇਂ ਦਾ ਰਹੇਗਾ ਤੁਹਾਡੇ ਹਿਸਾਬ ਦੇ ਨਾਲ, ਕਿਉਂਕਿ ਵਿਰੋਧੀ ਧਿਰਾਂ ਤਾਂ ਵਾਕਆਊਟ ਕਰਨ ਨੂੰ ਤਿਆਰ ਨੇ?
ਮੈਂ ਤਾਂ ਕਹਿੰਦਾ ਨਾ ਹੀ ਆਉਣ, ਚੰਗੀ ਗੱਲ ਹੈ। ਉਹੀ ਫੇਰ ਇਹਨਾਂ ਨੇ ਕੰਮ ਕਰਨਾ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਤਾਂ ਕਦੀ ਕਹਿਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Derabassi ਤੋਂ MLA ਨੇ ਜਿਹੜੇ Kuljit Randhawa, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਅੱਜ ਸਾਡੇ ਨਾਲ ਇੱਥੇ ਹੈਗੇ ਨੇ, ਪਹਿਲੇ ਦਿਨ ਸੈਸ਼ਨ, ਬਜਟ ਸੈਸ਼ਨ ਸ਼ੁਰੂ ਹੋਇਆ, ਅੱਜ ਉਹ ਆਏ ਨੇ ਇੱਥੇ ਅਟੈਂਡ ਕਰਨ ਵਾਸਤੇ ਤੇ ਗੱਲਬਾਤ ਕਰਦੇ ਹਾਂ। ਕਾਂਗਰਸ ਨੇ ਅੱਜ ਕੀ ਕੀਤਾ ਜੀ?
ਕਾਂਗਰਸ ਵਾਲੇ ਤਾਂ ਹਮੇਸ਼ਾ ਹੀ ਕੁਝ ਕਰਦੇ ਰਹੇ ਨੇ। ਦੂਏ ਪਾਸੇ ਤੁਸੀਂ ਦੇਖੋ, ਅਸੀਂ ਲੋਕ ਨਵੇਂ ਆਏ ਸੀ ਸਾਰੇ ਚੁਣ ਕੇ ਔਰ ਪਹਿਲੀ ਵਾਰੀ ਸਾਡੀ ਸਰਕਾਰ ਬਣੀ ਸੀ। ਅਸੀਂ ਸੋਚਿਆ ਸੀ ਕਾਂਗਰਸ ਦੇ ਕੋਲ ਬਹੁਤ ਵੱਡਾ ਤਜਰਬਾ ਹੈਗਾ, ਇਹਨਾਂ ਦੇ MLA ਸੀ, ਇਹਨੇ ਵਜ਼ੀਰ ਸੀਗੇ, ਇਸ ਤਰ੍ਹਾਂ ਅਕਾਲੀ ਦਲ ਦੇ ਲੋਕ ਜਿਹੜੇ ਆਉਣਗੇ ਬਹੁਤ ਵੱਡਾ ਤਜਰਬਾ ਹੋਏਗਾ। ਲੇਕਿਨ ਇੱਥੇ ਆ ਕੇ ਜਦੋਂ ਉਹਨੂੰ ਪਿੱਟ ਸਿਆਪਾ ਕਰਦੇ ਦੇਖਿਆ, ਉਹ ਜੋ ਅਸੀਂ ਮਨਸ਼ਾ ਮਨਸ਼ਾ ਲੈ ਕੇ ਅਸੀਂ ਕਿ ਪੁਰਾਣਿਆਂ ਤੋਂ ਅਸੀਂ ਕੋਈ ਸਿੱਖਾਂਗੇ, ਉਹ ਕਿਤੇ ਨਾ ਕਿਤੇ ਸਾਡੇ ਮਨ ਨੂੰ ਠੇਸ ਲੱਗੀ ਔਰ ਕੁੱਲ ਮਿਲਾ ਕੇ ਪੰਜਾਬ ਦੇ ਲੋਕਾਂ ਦੇ ਮਨ ਨੂੰ ਠੇਸ ਲੱਗੀ ਹੈ।
ਕਹਿੰਦੇ ਜੀ ਕਿਸਾਨੀ ਦੇ ਲਈ ਜਿਹੜਾ ਤੁਸੀਂ ਕੀਤਾ ਨਾਕਾਫੀ ਹੈਗਾ, ਇੱਕ ਸ਼ੁਭਕਰਨ ਨੂੰ ਤਾਂ ਦੇ ਦਿੱਤੀਆਂ, ਚਾਹੇ ਤੁਸੀਂ ਮਤਲਬ ਕਿ ਜੋ ਵੀ ਮੁਆਵਜ਼ਾ ਬਣਦਾ ਸੀ, ਇੱਕ ਕਰੋੜ ਦਾ ਮੁਆਵਜ਼ਾ ਸੀਗਾ ਉਹਨਾਂ ਦੇ ਸਿਸਟਰ ਨੂੰ ਜਿਹੜਾ ਦੇਣਾ ਸੀਗਾ, ਪਰ ਬਾਕੀ ਦੇ ਜਿਹੜੇ ਕਿਸਾਨ ਉਹ 'ਚ ਸ਼ਹੀਦ ਹੋਏ ਨੇ, ਚਾਹੇ ਉਹ ਹਾਰਟ ਅਟੈਕ ਨਾਲ ਹੋਏ ਜਾਂ ਕਿਵੇਂ ਵੀ ਹੋਏ, ਉਹਨਾਂ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਕਹਿੰਦੇ ਹੋਏ ਤਾਂ ਅੰਦੋਲਨ ਦੇ ਵਿੱਚ ਨੇ, ਨਾਲੇ ਉੱਥੇ ਜਿਹੜੇ ਗੋਲੇ ਡਿੱਗੇ ਨੇ, ਹੋਰ ਸਾਰੀਆਂ ਚੀਜ਼ਾਂ ਨੇ, ਉਹ ਸਾਰੀਆਂ ਜਿਹੜੀਆਂ ਉਹ ਦਮ ਵੀ ਘੋਟ ਸਕਦੀਆਂ, ਮੈਡੀਕਲੀ ਉਹ ਇਸ ਤਰੀਕੇ ਦਾ ਹੈ ਕਿ ਉਹਨਾਂ ਦੀ ਡੈਥ ਹੋ ਸਕਦੀ। ਦੂਸਰੀ ਗੱਲ ਉਹਨਾਂ ਨੇ ਕਿਹਾ ਕਿ ਜ਼ੀਰੋ ਐਫ ਆਈ ਆਰ ਕੱਲੀ ਦਰਜ ਕਰਨਾ ਉਹ ਵੀ ਜਿਹੜਾ ਨਾਕਾਫੀ ਹੈ।
ਦੇਖੋ ਜੀ, ਕੋਈ ਚੀਜ਼ ਵੀ ਜਾਣਿਆ ਬਗੈਰ ਜਦ ਤੱਕ ਉਹਦੀ ਅਸਲੀਅਤ ਤੱਕ ਨਾ ਜਾਇਆ ਜਾਣਿਆ ਜਾਏ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਪੰਜਾਬ ਦੀ ਮਾਨ ਸਾਹਿਬ ਦੀ ਸਰਕਾਰ ਕਿਸਾਨ ਹਿਤੈਸ਼ੀ ਸਰਕਾਰ ਹੈ, ਕਿਸਾਨਾਂ ਦੇ ਪਿੱਠ ਪਿੱਛੇ ਖੜੀ ਹੈ। ਇਹ ਤਾਂ ਖਾਲੀ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਰੌਲਾ ਪਾਉਣ ਜੋਗੇ ਆ, ਕਦੀ ਕਿਸਾਨਾਂ ਦੀ ਪਿੱਠ ਤੇ ਜਾ ਕੇ ਖੜੇ ਆ? ਮਾਨ ਸਾਹਿਬ ਦੀ ਸਰਕਾਰ ਦੇ ਕਈ ਵਜ਼ੀਰ ਜਿਹੜੇ ਜਿਹੜੇ ਡਾਕਟਰ ਹੈਗੇ ਆ, ਸਾਰਿਆਂ ਦੀ ਡਿਊਟੀਆਂ ਆਲਰੇਡੀ ਬੈਰੀਅਲ ਤੇ ਲਾਈਆਂ ਹੋਈਆਂ ਨੇ ਹਰ ਜਗ੍ਹਾ ਬਾਰਡਰਾਂ ਤੇ। ਜਿਵੇਂ ਮੇਰਾ ਡੇਰਾ ਬਸੀ ਹਲਕਾ ਬਾਰਡਰ ਤੇ, ਸਾਡੀਆਂ ਖੁਦ ਮਾਨ ਸਾਹਿਬ ਨੇ ਡਿਊਟੀਆਂ ਲਾਈਆਂ ਨੇ ਕਿ ਜਾ ਕੇ ਕਿਸਾਨ ਦੀ ਪਿੱਠ ਦੇ ਪਿੱਛੇ ਖੜੋ।
ਜੀ, ਔਰ ਜਿੱਥੋਂ ਤੱਕ ਗੱਲ ਕੀਤੀ ਜਾਵੇ ਕਿੱਦਾਂ ਦਾ ਆਉਣ ਵਾਲਾ ਸੈਸ਼ਨ ਰਹੇਗਾ, ਕਿਉਂਕਿ ਜਿੱਥੋਂ ਤੱਕ ਪਹਿਲੇ ਹੀ ਦਿਨ ਇਸ ਤਰੀਕੇ ਦੀ ਗੱਲ ਹੋਈ ਹੈ ਔਰ ਖਾਸ ਕਰਕੇ ਤੁਹਾਡੇ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਕਾਂਗਰਸ ਨੂੰ ਬੈਠ ਕੇ ਗੱਲ ਕਰਨੀ ਚਾਹੀਦੀ ਸੀਗੀ, ਹੰਗਾਮਾ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਸੀ। ਗਵਰਨਰ ਨੇ ਭਾਸ਼ਣ ਦਿੱਤਾ ਤੇ ਗਵਰਨਰ ਦੇ ਭਾਸ਼ਣ ਦਾ ਇਸ ਤਰੀਕੇ ਦੇ ਨਾਲ ਅਪਮਾਨ ਹੈ, ਡੈਮੋਕ੍ਰੇਸੀ ਦਾ ਕਿਤੇ ਨਾ ਕਿਤੇ ਜਿਹੜਾ ਉਹ ਅਪਮਾਨ ਹੋ ਰਿਹਾ ਇਸ ਤਰੀਕੇ ਦੇ ਨਾਲ।
ਦੇਖੋ ਜੀ, ਡੈਮੋਕ੍ਰੇਸੀ ਦਾ ਬਹੁਤ ਵੱਡਾ ਇਹਨਾਂ ਨੇ ਘਾਣ ਕੀਤਾ। ਆਮ ਤੌਰ ਤੇ ਗਵਰਨਰ ਸਾਹਿਬ ਦੇ ਐਡਰੈਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਸ਼ੁਰੂਆਤ ਹੁੰਦੀਆਂ ਨੇ, ਜਿਵੇਂ ਕਿ ਤੁਸੀਂ ਦੇਖਿਆ ਹੋਵੇ ਸ਼ਰਧਾਂਜਲੀ ਸਮਾਰੋਹ ਵੀ ਬਾਅਦ 'ਚ ਕੀਤਾ ਗਿਆ। ਇਹ ਕਾਂਗਰਸ ਨੇ ਆਪਣੀ ਮਾੜੀ ਨੀਤੀ ਦਾ ਸਬੂਤ ਪੰਜਾਬ ਦੇ ਲੋਕਾਂ ਨੂੰ ਦਿੱਤਾ, ਜਦ ਕਿ ਇਹ ਲਾਈਵ ਸਾਰਾ ਕੁਝ ਚੱਲ ਰਿਹਾ ਸੀ। ਪੰਜਾਬ ਦੇ ਲੋਕ ਵੈਸੇ ਤਾਂ ਪਹਿਲੇ ਇਹਨਾਂ ਦੇ ਇੰਨੇ ਕੁ ਰਹਿ ਗਏ ਥੋੜੇ ਜਿਹੇ, ਭੱਠਾ ਇਹਨਾਂ ਦਾ ਪਹਿਲਾਂ ਬੈਠਿਆ ਪਿਆ, ਜਿਹੜਾ ਅੱਜ ਇਹਨਾਂ ਸਬੂਤ ਦਿੱਤਾ, ਰਹਿੰਦੀ ਖੁੰਦੀ ਇਹਨਾਂ ਨੇ ਮਿੱਟੀ ਪਲੀਤ ਆਪਣੀ ਹੋਰ ਕਰਾ ਕੇ ਰੱਖ ਲਈ।
ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕੀਤਾ ਉਸ 'ਚ ਜਿਹੜੀਆਂ ਕਮੀਆਂ ਰਹਿ ਗਈਆਂ ਉਹਨਾਂ ਨੂੰ ਜਿਹੜਾ ਠੀਕ ਕੀਤਾ ਜਾਵੇ। ਸਕੂਲ ਨੂੰ ਲੈ ਕੇ, ਹੋਰ ਸਾਰੇ ਅਨਾਜ ਨੂੰ ਲੈ ਕੇ, ਜਿੱਦਾਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਕੂਲਾਂ ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਵੀ ਕਾਫੀ ਸਾਰੀ ਤੁਹਾਡੀ ਸਰਕਾਰ ਜਿਹੜੀ ਹੈ ਕੋਸ਼ਿਸ਼ਾਂ ਕਰ ਰਹੀ ਹੈ ਵੀ ਪੁਰਾਣੀਆਂ ਜਿਹੜੀਆਂ ਕਮੀਆਂ ਜਾਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ, ਪਰ ਬਾਵਜੂਦ ਉਸ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਵਿਰੋਧੀ ਧਿਰਾਂ ਸੈਟੀਸਫਾਈਡ ਹੀ ਨਹੀਂ ਹੋ ਰਹੀਆਂ।
ਦੇਖੋ ਭੈਣ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਨ ਸਾਹਿਬ ਦੀ ਸਰਕਾਰ ਨੇ, ਕੇਜਰੀਵਾਲ ਸਾਹਿਬ ਨੇ ਜਿਹੜਾ ਇੱਕ ਦਿੱਲੀ ਦੇ ਅੰਦਰੋਂ ਦੀਵਾ ਬਾਲਿਆ ਸੀ, ਉਹਦੀ ਲੋਅ ਪੰਜਾਬ ਚ ਆਉਣ ਲੱਗੀ Bhagwant Mann ਜੀ ਦੇ ਰੂਪ ਚ। ਉਹਨਾਂ ਦੀ ਜਿਹੜੇ ਕੀਤੇ ਹੋਏ ਕੰਮ ਨੇ, ਦੇਖੋ ਕਿੰਨੇ ਸਾਰੇ ਦੋ ਸਾਲਾਂ 'ਚ ਹੀ ਕੰਮ ਕਰਤੇ, ਚਾਲੀ ਹਜ਼ਾਰ ਬੰਦੇ ਨੂੰ ਨੌਕਰੀਆਂ ਮਿਲ ਗਈਆਂ, ਜ਼ੀਰੋ ਬਿਜਲੀ ਬਿੱਲ ਆਉਣੇ ਸ਼ੁਰੂ ਹੋ ਗਏ, ਰਾਸ਼ਨ, ਦਾਲ, ਆਟਾ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਸ਼ੁਰੂ ਹੋ ਗਿਆ। ਔਰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੇਰੇ ਹਲਕੇ ਦੇ ਅੰਦਰੋਂ ਸੀਐਮ ਸਾਹਿਬ ਨੇ ਆਪਕੀ ਸਰਕਾਰ ਆਪਕੇ ਦਰਬਾਰ ਜਿਹੜਾ ਇਹ ਲਾਂਚ ਕੀਤਾ ਸੀ ਪ੍ਰੋਗਰਾਮ, ਅੱਜ ਸਾਰੇ ਪੰਜਾਬ 'ਚ ਹਰ ਇੱਕ MLA, ਹਰ ਇੱਕ ਚੇਅਰਮੈਨ ਆਪਣੇ ਆਪਣੇ ਗਲੀਆਂ 'ਚ, ਬਾਜ਼ਾਰਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਲੋਕਾਂ ਨੂੰ ਆਪਣੇ ਕੀਤੇ ਹੋਏ ਕੰਮਾਂ ਬਾਰੇ ਔਰ ਆਉਣ ਵਾਲੀਆਂ ਸਕੀਮਾਂ ਬਾਰੇ ਔਰ ਸਾਰੇ ਇਕੱਲੇ ਇਕੱਲੇ ਆਫੀਸਰ ਨੂੰ ਇਕੱਲੇ ਇਕੱਲੇ ਕੈਂਪ 'ਚ ਜਾ ਕੇ ਲੋਕਾਂ ਦੇ ਕੰਮ ਕਰਾ ਰਹੇ ਹੈ।
ਬਜਟ ਸੈਸ਼ਨ ਕਿਵੇਂ ਦਾ ਰਹੇਗਾ ਤੁਹਾਡੇ ਹਿਸਾਬ ਦੇ ਨਾਲ, ਕਿਉਂਕਿ ਵਿਰੋਧੀ ਧਿਰਾਂ ਤਾਂ ਵਾਕਆਊਟ ਕਰਨ ਨੂੰ ਤਿਆਰ ਨੇ?
ਮੈਂ ਤਾਂ ਕਹਿੰਦਾ ਨਾ ਹੀ ਆਉਣ, ਚੰਗੀ ਗੱਲ ਹੈ। ਉਹੀ ਫਿਰ ਇਹਨਾਂ ਨੇ ਕੰਮ ਕਰਨਾ, ਜਿੰਦਾਬਾਦ ਮੁਰਦਾਬਾਦ। ਜਿੰਦਾਬਾਦ ਤਾਂ ਕਦੀ ਕਹਿਣਾ ਨਹੀਂ, ਇਹ ਮੁਰਦਾਬਾਦ ਵਾਲੇ ਪਾਸੇ ਤੁਰ ਪਏ। ਮੈਂ ਤਾਂ ਇਹ ਕਹਿਣਾ ਆ, ਵਿਧਾਨ ਸਭਾ ਦੀ ਪੌੜੀਆਂ ਜਦੋਂ ਅਸੀਂ ਪਹਿਲੀ ਵਾਰੀ ਚੁਣ ਕੇ ਆਏ ਸੀ, ਅਸੀਂ ਨਵੇਂ ਸੀਗੇ, ਅਸੀਂ ਸੋਚਿਆ ਸੀ ਕਿ ਸਾਰੇ ਕਾਂਗਰਸ ਕਲਚਰ ਦੇ ਵਿੱਚ ਇਹਨਾਂ ਲੋਕਾਂ ਤੋਂ ਅਸੀਂ ਕੋਈ ਸਿੱਖਾਂਗੇ ਕਿ ਇਹਨਾਂ ਕੋਲ ਚਾਲੀ ਚਾਲੀ ਸਾਲ ਮਿਨਿਸਟਰੀਆਂ ਦੇ ਤੇ MLA ਦੇ ਤਜਰਬੇ ਨੇ, ਪਰ ਇਹਨਾਂ ਦਾ ਬੇੜਾ ਬੈਠਾ ਪਿਆ।
ਬਹੁਤ ਬਹੁਤ ਧੰਨਵਾਦ। ਕੁਲਜੀਤ ਧਾਲੀਵਾਲ ਰੰਧਾਵਾ ਸਾਡੇ ਨਾਲ ਸੀਗੇ, ਉਹ ਇਸ ਟਾਈਮ ਸਾਡੇ ਨਾਲ ਇੱਥੇ ਗੱਲਬਾਤ ਉਹਨਾਂ ਨੇ ਕੀਤੀ ਹੈ। ਖਾਸ ਕਰਕੇ ਜੇ ਗੱਲ ਕਰੀਏ ਤਾਂ ਡੇਰਾਬੱਸੀ ਤੋਂ MLA ਨੇ, ਔਰ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਦੀ ਤਾਂ ਆਦਤ ਹੀ ਹੈ ਹਮੇਸ਼ਾ ਸ਼ੋਰ ਮਚਾਉਣਾ ਤੇ ਉਹ ਸ਼ੋਰ ਮਚਾਉਂਦੀਆਂ ਰਹਿਣਗੀਆਂ। ਅਸੀਂ ਨਵੇਂ ਚਾਹੇ ਚੁਣ ਕੇ ਆਏ ਸੀ, ਅਸੀਂ ਸੋਚਦੇ ਸੀ ਕਿ ਇਹਨਾਂ ਦੇ ਤਜਰਬੇ ਤੋਂ ਅਸੀਂ ਕੁਝ ਸਿੱਖਾਂਗੇ ਔਰ ਇਹ ਸਾਨੂੰ ਕੁਝ ਨਾ ਕੁਝ ਅਨੁਭਵ ਦੇਣਗੇ, ਪਰ ਐਸਾ ਨਹੀਂ ਹੋਇਆ। ਇਹਨਾਂ ਦੀਆਂ ਆਦਤਾਂ ਜਿਹੜੀਆਂ ਉਵੇਂ ਦੀਆਂ ਹੀ ਰਹੀਆਂ। ਕਾਫੀ ਖਫਾ ਲੱਗ ਰਹੇ ਸੀਗੇ ਉਹ ਜਿਹੜੇ ਵਿਰੋਧੀ ਧਿਰਾਂ ਤੋਂ, ਪਰ ਬਾਵਜੂਦ ਉਸ ਦੇ ਉਹ ਕਹਿ ਕੇ ਗਏ ਕਿ ਮਾਨ ਸਰਕਾਰ ਹਰ ਪਲੇਟਫਾਰਮ ਤੇ ਜਿਹੜਾ ਚੰਗੇ ਕੰਮ ਕਰ ਰਹੀ ਹੈ। ਔਰ ਖਾਸ ਕਰਕੇ ਰੰਧਾਵਾ ਸਾਹਿਬ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਸਰਕਾਰ ਜਿਹੜਾ ਆਪਕੇ ਦੁਆਰ ਤਰੀਕਾ ਜਿਹੜਾ ਇੱਕ ਕਾਰ ਸ਼ੁਰੂ ਕੀਤਾ ਹੈਗਾ Bhagwant Mann ਹੋਰਾਂ ਨੇ, ਉਹਨਾਂ ਨੇ ਉਸ ਦੇ ਤਹਿਤ ਬਹੁਤ ਸਾਰੀਆਂ ਸਕੀਮਾਂ ਲਾਂਚ ਕੀਤੀਆਂ ਨੇ ਤੇ ਆ ਕੇ ਖੁਦ ਜਿਹੜਾ ਅਫਸਰਸ਼ਾਹੀ ਨੂੰ ਹੁਕਮ ਤੇ ਆਦੇਸ਼ ਦਿੱਤੇ ਨੇ ਕਿ ਇੱਦਾਂ ਦੀ ਡਿਵੈਲਪਮੈਂਟ ਪ੍ਰੋਪਰ ਕੀਤੀ ਜਾਏ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।